ਪਰਮੇਸ਼ਵਰ ਜੀ ਦੇ ਬਚਨ ਦੇ ਵਿੱਚੋਂ ਜੋ ਸਿੱਖਣਾ ਹੈ ਉਹ ਹੈ ਕਿ ਅਸੀਂ ਆਪਣੇ ਘਰਾਣੇ ਨੂੰ ਵੀ ਬਚਾਉਣਾ ਹੈ ਹallelujah ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਹੈ ਕਿ ਸਾਡਾ ਪਰਿਵਾਰ ਜਿਹੜਾ ਹੈ ਉਹ ਵੀ ਬਚਾਇਆ ਜਾਵੇ ਕੀ ਅਸੀਂ ਆਪਣੇ ਪਰਿਵਾਰ ਦੇ ਲਈ ਮਿਹਨਤ ਕਰ ਰਹੇ ਹਾਂ ਕਿ ਉਹ ਬਚਾਇਆ ਜਾਵੇ ਤਮਸੀ ਵਿੱਚ ਕੀਤੀ ਹੋਈ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ ਆਮੇਨ ਬਹੁਤ ਸਾਰੇ ਲੋਕਾਂ ਦੇ ਜੀਵਨ ਦੀ ਇਹ ਗਵਾਹੀ ਆ ਕਿ ਉਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਇੱਕ ਨੇ ਆਉਣਾ ਸ਼ੁਰੂ ਕੀਤਾ ਔਰ ਉਹ ਪ੍ਰਭੂ ਦੇ ਨਾਲ ਚੱਲਦੇ ਰਹੇ ਪ੍ਰਾਰਥਨਾ ਕਰਦੇ ਰਹੇ ਅਰ ਪਰਮੇਸ਼ਵਰ ਨੇ ਸਾਰੇ ਪਰਿਵਾਰ ਨੂੰ ਚੁਣ ਲਿਆ ਤੇ ਹੁਣ ਉਹਨਾਂ ਦਾ ਪੂਰਾ ਪਰਿਵਾਰ ਪਰਮੇਸ਼ਵਰ ਦੀ ਮਹਿਮਾ ਕਰਦਾ ਆ। ਇਹ ਬਹੁਤ ਸਾਰੇ ਭੈਣਾ ਭਰਾਵਾਂ ਦੇ ਜੀਵਨ ਦੀ ਗਵਾਹੀ ਆ। ਅਰ ਇਸੇ ਦੇ ਨਾਲ ਹੀ ਕੁਝ ਐਹੋ ਜੇ ਭੈਣ ਭਰਾ ਵੀ ਆ ਜਿਹੜੇ ਬਹੁ ਲੰਮੇ ਚਿਰ ਤੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਰਹੇ ਆ। ਬਹੁਤ ਸਾਲ ਹੋ ਗਏ ਆ ਬਹੁਤ ਸਮੇਂ ਹੋ ਗਏ। ਪਰ ਅਜੇ ਉਹਨਾਂ ਦਾ ਪਰਿਵਾਰ ਉਹਨਾਂ ਦੇ ਨਾਲ ਚੱਲਣਾ ਸ਼ੁਰੂ ਨਹੀਂ ਹੋਇਆ। ਮੇਰੀ ਸਮਝ ਅਚੇਹੀ ਹੁੰਦਾ ਆ ਕਿ ਕਿਤੇ ਨਾ ਕਿਤੇ ਅਸੀਂ ਗਲਤ ਆ ਕਿਉਂਕਿ ਪਰਮੇਸ਼ਵਰ ਸਮਰਥੀ ਆ ਪ੍ਰਭੂ ਦੀ ਹਜ਼ੂਰੀ ਚ ਸਾਕੋਸ਼ ਪਹਿਲਾਂ ਹੀ ਪੂਰਾ ਹੋ ਚੁੱਕਾ ਆ ਉਸ ਪੂਰੇ ਹੋਏ ਨੂੰ ਅਸੀਂ ਕਿਵੇਂ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਨਾ ਇਹ ਸਾਡੇ ਤੇ ਨਿਰਭਰ ਕਰਦਾ ਆ ਤਾਂ ਇਸ ਲਈ ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਰਮੇਸ਼ਵਰ ਦਾ ਬਚਨ ਸਾਡੀ ਕਿਵੇਂ ਅਗਵਾਈ ਕਰਦਾ ਆ ਆਜੋ ਆਪਾਂ ਦੇਖੀਏ ਰਸੂਲਾਂ ਦੇ ਕੰਮ ਉਹਦਾ 16 ਅਧਿਆਇ ਤੇ ਉਹਦੀ 31 ਨੰਬਰ ਆਇਤ ਇੱਥੇ ਲਿਖਿਆ ਉਹਨਾ ਆਖਿਆ ਪ੍ਰਭੂ ਯੇਸੂ ਉੱਤੇ ਨੇਚਾ ਕਰ ਤਾਂ ਤੂੰ ਤੇ ਤੇਰਾ ਘਰਾਣਾ ਬਚਾਏ ਜਾਓਗੇ ਹallelujah ਜਦੋਂ ਪੌਲਸ ਤੇ ਸਿਲਾਸ ਜੇਲ੍ਹ ਵਿੱਚ ਸੀ ਭਜਨ ਗਾਉਂਦੇ ਸੀ ਅੱਧੀ ਰਾਤ ਨੂੰ ਪ੍ਰਾਰਥਨਾ ਕਰਦੇ ਸੀ ਜੇਲ੍ਹ ਦੇ ਦਰਵਾਜ਼ੇ ਖੁੱਲ ਗਏ ਤੇ ਜਿਹੜਾ ਕੈਦਖਾਨੇ ਦਾ ਦਰੋਗਾ ਸੀਗਾ ਜਦੋਂ ਜਾਗਿਆ ਤੇ ਉਹਨੇ ਦੇਖਿਆ ਵੀ ਜੇਲ੍ਹ ਦੇ ਤਾਂ ਦਰਵਾਜ਼ੇ ਖੁੱਲੇ ਆ ਕੈਦੀ ਭੱਜ ਗਏ ਹੋਣੇ ਆ ਤੇ ਉਹ ਆਪਣੀ ਤਲਵਾਰ ਕੱਢ ਕੇ ਆਪਣੇ ਆਪ ਨੂੰ ਮਾਰ ਲੈਣ ਲੱਗਾ ਸੀਗਾ ਜਦੋਂ ਪੌਲਸ ਨੇ ਉਹਨੂੰ ਦੇਖਿਆ ਤੇ ਉਹਨੇ ਉੱਚੀ ਆਵਾਜ਼ ਦਿੱਤੀ ਪੌਲਸ ਨੇ ਉਹਨੇ ਕਿਹਾ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹਤਾ ਕਿਉਂ ਜੋ ਅਸੀਂ ਸਾਰੇ ਇੱਥੇ ਹੀ ਆ ਅਸੀਂ ਭੱਜੇ ਨਹੀਂ ਆ ਉਹ ਦਰਵਾਜ਼ੇ ਪਰਮੇਸ਼ਵਰ ਨੇ ਸਿਰਫ ਜੇਲ੍ਹ ਦੇ ਨਹੀਂ ਖੋਲੇ ਸੀਗੇ ਪਰ ਜਿਹੜਾ ਦਰੋਗਾ ਸੀ ਉਹਦੇ ਜੀਵਨ ਦੇ ਵਿੱਚ ਆਸ਼ੀਸ਼ ਆ ਜਾਏ ਪਰਮੇਸ਼ਵਰ ਨੇ ਇਸ ਲਈ ਉਹਦੇ ਜੀਵਨ ਦੇ ਆਤਮਿਕ ਦਰਵਾਜ਼ੇ ਵੀ ਖੋਲ ਦਿੱਤੇ ਸੀ ਹallelujah ਤੇ ਜਦੋਂ ਉਹਨੇ ਦੇਖਿਆ ਵੀ ਸਾਰੇ ਇੱਥੇ ਹੀ ਆ ਦੀਵਾ ਮਗਾ ਕੇ ਅੰਦਰ ਨੂੰ ਦੌੜਿਆ ਆ ਤੋਂ ਉਹਨਾਂ ਦੇ ਪ੍ਰਭੂ ਦੇ ਚੇਲਿਆਂ ਦੇ ਪੈਰਾਂ ਦੇ ਵਿੱਚ ਡਿੱਗਿਆ ਆ ਅਤੇ ਉਹਨਾਂ ਨੇ ਬਾਹਰ ਲਿਆ ਕੇ ਕਿਹਾ ਉਹਨਾਂ ਨੂੰ ਲੈ ਆਇਆ ਬਾਹਰ ਕਹਿੰਦਾ ਉਹਨਾਂ ਨੂੰ ਕਿਉਂਕਿ ਉਹਨੇ ਦੇਖਿਆ ਕਿ ਮੈਂ ਤਾਂ ਦਰਵਾਜ਼ੇ ਖੋਲੇ ਨਹੀਂ ਪਰ ਇਹ ਰਾਤਾਂ ਨੂੰ ਭਜਨ ਕੀਰਤਨ ਗਾਉਂਦੇ ਆਪਣੇ ਪਰਮੇਸ਼ਵਰ ਦੀ ਵਡਿਆਈ ਕਰਦੇ ਆ ਤੇ ਐਡੇ ਵੱਡੇ ਚਮਤਕਾਰ ਕਿ ਇਹਨਾਂ ਦੇ ਲਈ ਪਰਮੇਸ਼ਵਰ ਨੇ ਜੇਲ੍ਹ ਦੇ ਦਰਵਾਜ਼ੇ ਹੀ ਖੋਲ ਦਿੱਤੇ ਤੇ ਉਹਨਾਂ ਦੇ ਪੈਰਾਂ 'ਚ ਡਿੱਗ ਗਏ ਆ ਤੇ ਉਹਨਾਂ ਨੂੰ ਬਾਹਰ ਲੈ ਕੇ ਆਇਆ ਤੇ ਕਹਿੰਦਾ ਮਹਾਂਪੁਰਖੋ ਮੈਨੂੰ ਦੱਸੋ ਮੈਂ ਕੀ ਕਰਾਂ ਜੋ ਮੈਂ ਬਚਾਇਆ ਜਾਵਾਂ ਕਿਉਂਕਿ ਉਹਨੂੰ ਪਤਾ ਲੱਗ ਗਿਆ ਆ ਇਹ ਕੋਈ ਸੁਧਾਰਨ ਮਨੋਖ ਨਹੀਂ ਆ ਇਹਨਾਂ ਦੇ ਜੀਵਨ ਵਿੱਚ ਜੋ ਸਮਰਥਿਆ ਉਹ ਸਧਾਰਨ ਨਹੀਂ ਆ ਇਹ ਪਰਮੇਸ਼ਵਰ ਦੇ ਖਾਸ ਲੋਕੀ ਆ ਜਿਨ੍ਹਾਂ ਦੇ ਲਈ ਪਰਮੇਸ਼ਵਰ ਨੇ ਅਦਭੁਤ ਕੰਮ ਕੀਤਾ ਤੇ ਹੁਣ ਉਹ ਚਾਹੁੰਦਾ ਹੈ ਕਿ ਉਹਦੇ ਜੀਵਨ ਦੇ ਵਿੱਚ ਵੀ ਉਹ ਸੁਪਰਨੈਚੁਰਲ ਪਾਵਰਫੁੱਲ ਐਨੋਇੰਡਿੰਗ ਜਿਹੜੀ ਆ ਉਹ ਆਏ ਤੇ ਉਹ ਪੁੱਛ ਰਿਹਾ ਹੈ ਕਿ ਮੈਂ ਇਹੋ ਜਿਹਾ ਕੀ ਕਰਾਂ ਉਹਨਾਂ ਆਖਿਆ ਪ੍ਰਭੂ ਯੀਸੂ ਉੱਤੇ ਨੇਚਾ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ ਹallelujah ਤਾਂ ਉਹਨਾਂ ਉਸ ਨੂੰ ਅਤੇ ਉਹਨਾਂ ਸਭਨਾਂ ਨੂੰ ਜਿਹੜੇ ਉਸ ਦੇ ਘਰ ਵਿੱਚ ਸਨ ਪ੍ਰਭੂ ਦਾ ਬਚਨ ਸੁਣਾਇਆ ਤਾਂ ਉਹਨਾਂ ਨੇ ਉਹਨੂੰ ਸਹੀ ਰਾਹ ਦੱਸਿਆ ਕਿ ਪ੍ਰਭੂ ਤੇ ਨੇਚਾ ਕਰ ਤੇ ਪ੍ਰਭੂ ਤੇ ਨੇਚਾ ਕਰਨ ਦੇ ਨਾਲ ਸਿਰਫ ਤੂੰ ਹੀ ਨਹੀਂ ਬਚਾਇਆ ਜਾਊਗਾ ਮੇਰਾ ਘਰਾਣਾ ਵੀ ਬਚਾਇਆ ਜਾਊਗਾ। ਉਹਨੇ ਇਦਾਂ ਨਹੀਂ ਕਿਹਾ ਸੀਗਾ ਕਿ ਮੈਨੂੰ ਇਹੋ ਜਿਹਾ ਕੋਸ਼ ਦੱਸੋ ਜਿਹਦੇ ਨਾਲ ਮੈਂ ਬਚਾਇਆ ਜਾਵਾਂ ਮੇਰਾ ਪਰਿਵਾਰ ਬਚਾਇਆ ਜਾਵੇ ਪਰ ਉਹ ਕਹਿੰਦਾ ਮੈਨੂੰ ਦੱਸੋ ਮੈਂ ਕੀ ਕਰਾਂ ਜੋ ਮੈਂ ਬਚਾਇਆ ਜਾਵਾਂ। ਜਦੋਂ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਆ ਤਾਂ ਆਪਾਂ ਸਿਰਫ ਆਪਣੀ ਚੰਗਿਆਈ ਦੇ ਲਈ ਆਉਨੇ ਆ ਜਦੋਂ ਨਵੇਂ-ਨਵੇਂ ਆਉਂਦੇ ਆ ਉਦੋਂ ਸਿਰਫ ਸਾਡੀ ਕਾਮਨਾ ਸਾਡੀ ਇੱਛਾ ਸਾਡੀ ਦੌੜ ਚੰਗਿਆਈ ਪ੍ਰਾਪਤ ਕਰਨ ਦੀ ਹੁੰਦੀ ਕੋਈ ਮੁਕਦਮੇ ਚਾਹ ਤਾਂ ਉਹਦੀ ਇੱਛਾ ਕੋਈ ਉਧਾਰ ਪਾਉਣਾ ਮੁਕਤੀ ਪਾਉਣਾ ਨਹੀਂ ਹੁੰਦੀ ਉਸ ਵੇਲੇ ਉਹਦੀ ਇੱਛਾ ਹੈ ਕਿ ਮੈਂ ਜੇ ਇਸ ਸਮੱਸਿਆ ਵਿੱਚ ਫਸਿਆ ਹਾਂ ਚਾਹੇ ਉਹ ਜੇਲ੍ਹ ਆ ਮੁਕਦਮਾ ਆ ਬਿਮਾਰੀ ਆ ਲੜਾਈ ਝਗੜਾ ਨਸ਼ਾ ਜੋ ਵੀ ਆ ਮੈਂ ਬਸ ਇਹਦੇ ਤੋਂ ਛੁੱਟ ਜਾਵਾਂ ਦੈਟਸ ਇਟ ਪਰ ਜਦੋਂ ਉਹ ਪਰਮੇਸ਼ਵਰ ਦੇ ਵਿੱਚ ਚੱਲਣਾ ਸ਼ੁਰੂ ਕਰਦਾ ਆ ਤਾਂ ਦੇਖਦਾ ਆ ਆਪਣੇ ਜੀਵਨ ਦੇ ਵਿੱਚ ਆਏ ਹੋਏ ਬਦਲਾਅ ਨੂੰ ਅਰ ਜਦੋਂ ਕਿਸੇ ਦੇ ਜੀਵਨ ਦੇ ਵਿੱਚ ਬਦਲਾਅ ਆਉਂਦਾ ਉਹਦਾ ਪਰਿਵਾਰ ਉਸ ਬਦਲਾਅ ਨੂੰ ਦੇਖਦਾ ਤੇ ਹੌਲੀ ਹੌਲੀ ਉਹਦਾ ਜਿਹੜਾ ਪਰਿਵਾਰ ਆ ਉਹਦੇ ਜੀਵਨ ਦੇ ਵਿੱਚ ਵੀ ਪਰਮੇਸ਼ਵਰ ਦਾ ਉਧਾਰ ਜਿਹੜਾ ਆ ਉਹ ਐਂਟਰ ਕਰ ਜਾਂਦਾ ਸਲਵੇਸ਼ਨ ਐਂਟਰ ਕਰ ਜਾਂਦੀ ਆ ਤੇ ਉਹਦਾ ਪਰਿਵਾਰ ਵੀ ਬਚਾਇਆ ਜਾਂਦਾ ਆ ਫਿਰ ਸਿਰਫ ਇੱਕ ਰੋਗੀ ਨਹੀਂ ਚੰਗਾ ਹੁੰਦਾ ਸਗੋਂ ਉਹਦਾ ਸਾਰਾ ਘਰਾਣਾ ਹੀ ਚੰਗਾ ਹੋ ਜਾਂਦਾ ਆ ਤੁਸੀਂ ਆਪਣੇ ਜੀਵਨ ਦੇ ਵਿੱਚ ਝਾਤੀ ਮਾਰ ਕੇ ਦੇਖ ਲਿਓ ਜਦੋਂ ਤੁਸੀਂ ਆਏ ਸੀ ਤੁਸੀਂ ਮੁਕਤੀ ਪਾਉਣ ਲਈ ਨਹੀਂ ਆਏ ਸੀ ਸਾਡੀ ਆਉਣ ਦੀ ਵਜ੍ਹਾ ਕੁਛ ਹੋਰ ਸੀ ਅਰ ਜੇਸ ਵਜ੍ਹਾ ਦੇ ਨਾਲ ਆਏ ਸੀ ਉਹ ਵਜ੍ਹਾ ਤਾਂ ਕਦੋਂ ਦੀ ਪੂਰੀ ਹੋ ਚੁੱਕੀ ਪਰ ਅੱਜ ਵੀ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਅੱਜ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਹੋਣ ਦੀ ਵਜ੍ਹਾ ਕੀ ਆ ਉਹ ਮੁਕਤੀ ਜੋ ਪਰਮੇਸ਼ਵਰ ਤੋਂ ਪ੍ਰਾਪਤ ਹੋਈ ਹੈ ਹਾਲੇਲੂਇਆ ਉਹ ਬੰਦਨ ਜਿਹੜੇ ਸਾਡੇ ਆਤਮਾ ਤੋਂ ਉਹਨੇ ਤੋੜ ਦਿੱਤੇ ਆ ਇਸ ਲਈ ਅੱਜ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠੇ ਆ ਤੇ ਵਚਨ ਦੇ ਵਿੱਚ ਲਿਖਿਆ ਕਿੰਨਾ ਤਾਂ ਉਹਨਾਂ ਉਸ ਨੂੰ ਅਤੇ ਉਹਨਾਂ ਸਭਨਾਂ ਨੂੰ ਜਿਹੜੇ ਉਸ ਦੇ ਘਰ ਵਿੱਚ ਸਨ ਪ੍ਰਭੂ ਦਾ ਬਚਨ ਸੁਣਾਇਆ ਅਤੇ ਰਾਤ ਦੀ ਉਸੇ ਘੜੀ ਉਸਨੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਜ਼ਖਮ ਧੋਤੇ ਪਰ ਉਸਨੇ ਔਰ ਉਸ ਦੇ ਸਾਰੇ ਘਰਦਿਆਂ ਨੇ ਉਸੇ ਵੇਲੇ ਬਪਤਿਸਮਾ ਲਿਆ ਹallelujah ਜਦੋਂ ਉਹਨਾਂ ਨੇ ਵਚਨ ਸੁਣਾਇਆ ਸਾਰੇ ਪਰਿਵਾਰ ਨੇ ਉਹ ਦਰੋਗੇ ਦੇ ਪਰਿਵਾਰ ਨੇ ਸਾਰਿਆਂ ਨੇ ਨਿੱਕਿਆਂ ਵੱਡਿਆਂ ਨੇ ਵਚਨ ਸੁਣਿਆ ਤੇ ਹੁਣ ਉਹਨਾਂ ਨੂੰ ਪਹਿਲਾਂ ਜੇਲ੍ਹ ਵਿੱਚ ਪਾਇਆ ਸੀ ਇਸ ਲਈ ਉਹ ਜ਼ਖਮੀ ਸੀਗੇ ਲਿਬੜੇ-ਟਿਬੜੇ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਜ਼ਖਮ ਧੋਤੇ ਉਹਨਾਂ ਨੂੰ ਕਲੀਨ ਕੀਤਾ ਅਰ ਜਦੋਂ ਉਹਨਾਂ ਨੇ ਵਚਨ ਸੁਣਾਇਆ ਸੀ ਉਸ ਵਚਨ ਨੂੰ ਆਪਣੇ ਦਿਲ ਵਿੱਚ ਵਸਾਇਆ ਤਾਂ ਉਦੋਂ ਹੀ ਬਪਤਿਸਮਾ ਲੈਣ ਲਈ ਤਿਆਰ ਹੋ ਗਏ ਤੇ ਰਾਤ ਦੀ ਉਸੇ ਘੜੀ ਉਹਨਾਂ ਨੂੰ ਬਪਤਿਸਮਾ ਦਿੱਤਾ ਗਿਆ ਹallelujah ਬਹੁਤ ਸਾਰੇ ਵੈਂਪਰਾ ਸਹੀ ਸਮੇਂ ਨੂੰ ਗਵਾ ਦਿੰਦੇ ਆ ਹਰ ਕੰਮ ਦਾ ਇੱਕ ਵੇਲਾ ਆ ਤੁਸੀਂ ਦੇਖਿਓ ਤੁਹਾਡੀ ਨਾਰਮਲ ਲਾਈਫ ਦੇ ਵਿੱਚ ਵੀ ਰੋਜ਼ ਮਰਜ਼ੀ ਜ਼ਿੰਦਗੀ ਦੇ ਵਿੱਚ ਵੀ ਕਈ ਵਾਰੀ ਇਦਾਂ ਹੁੰਦਾ ਆ ਕਿ ਤੁਸੀਂ ਕੋਈ ਕੰਮ ਕਰਨ ਦੇ ਲਈ ਇੱਕਦਮ ਤਿਆਰ ਹੋ ਜੰਨੇ ਆ ਪੂਰੇ ਤਰ੍ਹਾਂ ਨਾਲ ਫਿਰ ਤੁਸੀਂ ਉਹਦੇ ਬਾਰੇ ਚ ਸੋਚਣਾ ਸ਼ੁਰੂ ਕਰਦੇ ਆ ਔਰ ਫਿਰ ਸੋਚਦੇ ਆ ਚੱਲ ਅੱਜ ਨਹੀਂ ਕੱਲ ਨੂੰ ਕਰਾਂਗੇ ਕੱਲ ਨੂੰ ਜਾਵਾਂਗੇ ਤੁਸੀਂ ਉਹਨੂੰ ਟਾਲ ਦਿੰਦੇ ਹੋ ਉਸ ਟਾਈਮ ਤੋਂ ਹਰ ਹੁੰਦਾ ਕੀ ਆ ਕਿ ਓਫਰ ਕਰੀ ਨਹੀਂ ਹੁੰਦਾ ਉਹ ਟਾਲੀ ਜਾਂਦਾ ਆ ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਮੁਕਤੀ ਦੇ ਪ੍ਰਚਾਰ ਨੂੰ ਸੁਣਦੇ ਆ ਖੁਸ਼ਖਬਰੀ ਦੇ ਪ੍ਰਚਾਰ ਨੂੰ ਸੁਣਦੇ ਆ ਗਵਾਈਆਂ ਨੂੰ ਸੁਣਦੇ ਆ ਪਰਮੇਸ਼ਵਰ ਦੇ ਸਮਰਥਿ ਕੰਮਾਂ ਨੂੰ ਆਪਣੀਆਂ ਅੱਖਾਂ ਨਾਲ ਦੇਖਦੇ ਆ ਵਚਨ ਨੂੰ ਸੁਣਦੇ ਆ ਅਰ ਉਨ੍ਹਾਂ ਦੇ دل تیار ਹੋ ਜਾਂਦੇ ਆ ਮੈਂ ਵੀ ਪ੍ਰਾਰਥਨਾ ਕਰਿਆ ਕਰੂੰਗਾ ਜਿਵੇਂ ਇਹਨੇ ਰਾਤ ਨੂੰ ਪ੍ਰਾਰਥਨਾ ਸ਼ੁਰੂ ਕੀਤੀ સોਮਵਾਰ ਤੇ ਮੰਗਲਵਾਰ ਹੀ ਗਵਾਹੀ ਬਣ ਗਈ ਮੈਂ ਵੀ ਅੱਜ ਹੀ ਜਾ ਕੇ ਪ੍ਰਾਰਥਨਾ ਸ਼ੁਰੂ ਕਰੂੰਗਾ ਮੇਰੇ ਵੀ ਜੀਵਨ ਦੇ ਵਿੱਚ ਕੰਮ ਹੋਊਗਾ ਉਹ ਤਿਆਰ ਹੋ ਗਏ ਪਰ ਉਹਨਾਂ ਨੇ ਜਾ ਕੇ ਅੱਜ ਤਾਂ ਥੱਕੇ ਆ ਕੱਲ ਤੋਂ ਸ਼ੁਰੂ ਕਰਾਂਗੇ ਕੱਲ ਨੂੰ ਫੇਰ ਕੁਝ ਹੋਰ ਚਲ ਅਗਲੇ ਹਫਤੇ ਸ਼ੁਰੂ ਕਰਾਂਗੇ ਇੱਦਣ ਨੂੰ ਕਰਾਂਗੇ ਉਹ ਮੂਰਤ ਨਿਕਲਦਾ ਹੀ ਨਹੀਂ ਜਿੱਦਣ ਤੁਸੀਂ ਸ਼ੁਰੂ ਕਰਨਾ ਰੋ ਗੱਲ ਬਣਦੀ ਨਹੀਂ ਜਿਹੜੀ ਤੁਸੀਂ ਚਾਹੁੰਦੇ ਆ ਇਸੇ ਤਰ੍ਹਾਂ ਹੀ ਬਹੁਤ ਵਾਰੀ ਤੁਹਾਡਾ ਮਨ ਬਪਤਿਸਮਾ ਲੈਣ ਲਈ ਤਿਆਰ ਹੁੰਦਾ ਕਿ ਮੈਂ ਵੀ ਬਪਤਿਸਮਾ ਲੈ ਲੈਣਾ ਈਸ਼ਵਰੀ ਜਦੋਂ ਬਪਤਿਸਮਾ ਹੋਏ ਮੈਂ ਲੈ ਲੈਣਾ ਬਪਤਿਸਮਾ ਫਿਰ ਤੁਸੀਂ ਆਉਂਦੇ ਆ ਓਹੋ ਮੈਂ ਤੇ ਨਾਲ ਕੱਪੜੇ ਲਿਆਉਣਾ ਹੀ ਭੁੱਲ ਗਿਆ ਚੱਲ ਕੋਈ ਨਹੀਂ ਪਾਸਟਰ ਜੀ ਉਹਨਾਂ ਨੇ ਕਿਹਾ ਬਪਤਿਸਮੇ ਦੇਣੇ ਬੰਦ ਕਰ ਦੇਣੇ ਆ ਆਉਂਦੇ ਐਤਵਾਰ ਨੂੰ ਲੈ ਲਾਂਗੇ ਆਉਂਦੇ ਮਹੀਨੇ ਨੂੰ ਲੈ ਲਾਂਗੇ ਤੇ ਅਜੇ ਤੱਕ ਉਹ ਐਤਵਾਰ ਉਹ ਮਹੀਨਾ ਆਇਆ ਹੀ ਨਹੀਂ ਜਿਸ ਦਿਨ ਤੁਸੀਂ ਬਪਤਿਸਮਾ ਲੈਣਾ ਹੈ ਰਾਈਟ ਟਾਈਮ ਨੂੰ ਸਕਿਪ ਕਰ ਦਿੰਨੇ ਹੋ ਇੱਥੇ ਅਸੀਂ ਦੇਖਿਆ ਲਿਖਿਆ ਉਸੇ ਘੜੀ ਕਰਦਿਆ ਨੇ ਉਸੇ ਵੇਲੇ ਬਪਤਿਸਮਾ ਲਿਆ ਸਾਰੇ ਕਰਦਿਆ ਨੇ ਉਸੇ ਵੇਲੇ ਬਪਤਿਸਮਾ ਲੈ ਲਿਆ ਜਦੋਂ ایمان ਤਿਆਰ ਹੋਏ ਉਦੋਂ ਹੀ ਬਪਤਿਸਮਾ ਲੈ ਲਿਆ ਅਗਰ ਤੁਸੀਂ ਰਾਈਟ ਟਾਈਮ ਨੂੰ ਨਹੀਂ ਸੰਭਾਲਿਆ ਸਮਾਂ ਮੁੜ ਕੇ ਜ਼ਿੰਦਗੀ ਵਿੱਚ ਨਹੀਂ ਆਉਂਦਾ ਜਿਹੜਾ ਇੱਕ ਵਾਰੀ ਬੀਤ ਗਿਆ ਉਹ ਬੀਤ ਗਿਆ ਸਮਾਂ ਕਦੀ ਵੀ ਵਾਪਸ ਨਹੀਂ ਆਉਂਦਾ ਸੋ ਅੱਜ ਉਸ ਸਮਾਇਆ ਜੇ ਇਸ ਸਮੇਂ ਵਿੱਚ ਤੁਸੀਂ ਬਪਤਿਸਮਾ ਲੈਣਾ ਆਂ ਕਿਉਂਕਿ ਇਹ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦਿੱਤਾ ਹੋਇਆ ਇੱਕ ਹੁਕਮ ਹੈ ਅਰੇ ਕੋਈ ਸਧਾਰਨ ਹੁਕਮ ਨਹੀਂ ਆ ਕਹਿੰਦਾ ਜਿਹੜਾ ਨੇਚਾ ਕਰੇ ਅਤੇ ਬਪਤਿਸਮਾ ਪਾਵੇ ਬਪਤਿਸਮਾ ਲਿਆ ਹੋਇਆ ਹੋਵੇ ਉਹਦੇ ਨਾਲ ਇਹ ਨਿਸ਼ਾਨ ਹੋਣਗੇ ਉਹ ਨਿਸ਼ਾਨ ਕਿਹੜੇ ਆ ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ ਰੋਗੀਆ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋ ਜਾਣਗੇ ਉਹ ਹੋਰ ਬੋਲੀਆਂ ਵਿੱਚ ਬੋਲਣਗੇ ਜੇ ਸੱਪਾਂ ਨੂੰ ਵੀ ਉਹ ਚੱਕੀ ਫਿਰੂਗੇ ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ ਤੇ ਉਹਨਾਂ ਦਾ ਕੋਈ ਵੀ ਵਿਗਾੜ ਨਹੀਂ ਹਾਊਗਾ ਕਿੰਨੀਆਂ ਬਲੇਸਿੰਗਸ ਆ ਵਿਸ਼ਵਾਸ ਕਰਨ ਦੀਆਂ ਤੇ ਬੈਪਟਾਈਜ਼ ਲੈਣ ਦੀਆਂ ਬਪਤਿਸਮਾ ਲੈਣ ਦੀਆਂ ਭਾਗ ਪਰਮੇਸ਼ਵਰ ਦਾ ਹੁਕਮ ਪੂਰਾ ਕਰਨ ਦੀਆਂ ਜ਼ਰੂਰੀ ਨਹੀਂ ਆ ਕਿ ਬਪਤਿਸਮਾ ਲੈ ਕੇ ਤੁਸੀਂ ਲੋਕਾਂ ਦੇ ਹੀ ਭੂਤ ਕੱਢਣੇ ਆ ਜੋ ਤੁਸੀਂ ਨਹੀਂ ਕੱਢਣਾ ਚਾਹੁੰਦੇ ਕੁਝ ਲੋਕੀ ਐਦਾਂ ਸੋਚਦੇ ਸਾਨੂੰ ਕੋਈ ਕੰਸਰਨ ਨਹੀਂ ਆ ਲੋਕਾਂ ਦੇ ਨਾਲ ਕੋਈ ਮਤਲਬ ਨਹੀਂ ਆ ਇਹ ਆਪਣੀਆਂ ਗਲਤੀਆਂ ਦੇ ਸ਼ਿਕਾਰ ਹੋਏ ਆ ਤੇ ਜਦੋਂ ਮੈਂ ਇਹ ਕੰਮ ਨਹੀਂ ਕਰਨਾ ਮੈਨੂੰ ਬਪਤਿਸਮਾ ਲੈਣ ਦੀ ਕੀ ਲੋੜ ਆ ਮੈਂ ਨਹੀਂ ਲੋਕਾਂ ਤੇ ਹੱਥ ਰੱਖਿਆ ਕਰਨੀ ਕੋਈ ਗੱਲ ਨਹੀਂ ਨਹੀਂ ਰੱਖਣੇ ਫੇਕੀ ਹੋਇਆ ਆਪਣੇ ਭੂਤ ਦਾ ਕੱਢ ਲੋ ਆਪਣੇ ਵੀ ਤਾਂ ਤਾਂ ਹੀ ਨਿਕਲਣਗੇ ਜੇ ਤੁਸੀਂ ਹੁਕਮਾਂ ਨੂੰ ਪੂਰਾ ਕਰੋਗੇ ਸਾਈਂ ਸਦਾ ਕਹਿੰਦੇ ਆ ਕਿ के 24 ਘੰਟਿਆਂ ਦੇ ਵਿੱਚ ਇਨਸਾਨ ਦੇ ਮਾਈਂਡ ਦੇ ਅੰਦਰ 60000 ਦੇ ਨੇੜੇ ਤੇੜੇ ਵਿਚਾਰ ਆਉਂਦੇ ਆ ਤੁਸੀਂ ਸੋਚੋ ਹਜ਼ਾਰਾਂ ਵਿਚਾਰ 60000 ਦੇ ਅਬਾਊਟ 60000 ਥੌਟਸ ਇਨ 24 ਆਵਰਸ 24 ਘੰਟਿਆਂ ਦੇ ਵਿੱਚ 60000 ਵਿਚਾਰ ਵੇਚਾ ਗੂਗਲ ਕਰਕੇ ਦੇਖਿਓ ਤਾਂ ਤੁਸੀਂ ਸੋਚੋ 24000 ਵਿਚਾਰਾਂ ਦੇ ਵਿੱਚੋਂ ਚੰਗੇ ਵਿਚਾਰ ਕਿੰਨੇ ਆ ਮੋਸਟਲੀ ਈਵਲ ਥਾਟਸ ਹੁੰਦੇ ਆ ਇੰਨੇ ਮੈਨੂੰ ਆ ਆ ਕਿਆ ਸੀ ਉਹਨੇ ਮੈਨਾਂ ਇਦਾਂ ਕੀਤਾ ਸੀ ਮੈਨੂੰ ਇਦਾਂ ਕਹਿਣਾ ਚਾਹੀਦਾ ਸੀ ਮੈਂ ਇਦਾਂ ਕਰ ਦੇਣਾ ਸੀ ਜਦੋਂ ਮੈਨੂੰ ਮੌਕਾ ਮਿਲਿਆ ਮੈਂ ਇਦਾਂ ਕਰੂੰਗਾ ਮੈਂ ਇਹਨੂੰ ਛੱਡਣਾ ਨਹੀਂ ਜਿੱਥੇ ਟੱਕਰਿਆ ਇਦਾਂ ਇਹ ਸਭ ਕੀ ਆ ਵਿਚਾਰ ਚੱਲ ਰਹੇ ਅੰਦਰ ਮੈਂ ਪ੍ਰਾਰਥਨਾ ਕਰੂੰਗਾ ਮੈਂ ਗੀਤ ਗਾਉਂਗਾ ਮੈਂ ਇੱਕ ਨਵੀਂ ਸ਼ੁਰੂਆਤ ਕਰੂੰਗਾ ਮੈਂ ਸਭ ਨੂੰ ਮਾਫ ਕਰ ਦੂੰਗਾ ਹਜ਼ਾਰ ਵੀ ਨਹੀਂ ਹੋਣੇ ਇਦਾਂ ਦੇ ਵਿਚਾਰ ਇਹ ਤਾਂ 100 ਦੇ ਹੇਠਾਂ-ਹੇਠਾਂ ਹੀ ਖਤਮ ਬਾਕੀ ਦੇ ਸਾਰੇ ਤਾਂ ਠਾ ਠਾ ਕਰਨ ਵਾਲੇ ਆ ਤਾਂ ਜਿੰਨੇ ਵੀ ਗਲਤ ਵਿਚਾਰ ਉਹ ਕਿੱਥੋਂ ਆ ਰਹੇ ਗਲਤ ਸ਼ਕਤੀਆਂ ਤੋਂ ਗਲਤ એનર્ਜੀ ਤੋਂ ਗਲਤ ਸਪਿਰਿਟਸ ਤੋਂ ਅਰ ਜੇ ਤੁਸੀਂ ਪਰਮੇਸ਼ਵਰ ਉੱਤੇ ਵਿਸ਼ਵਾਸ ਰੱਖੋਗੇ ਅਰ ਉਹਦੇ ਹੁਕਮ ਦੇ ਅਨੁਸਾਰ ਤੁਸੀਂ ਉਹ ਕੰਮ ਕਰੋਗੇ ਜੋ ਪ੍ਰਭੂ ਨੇ ਕਿਹਾ ਅਰ ਬਪਤਿਸਮਾ ਲਿਆ ਹੋਇਆ ਹੋਊਗਾ ਤਾਂ ਤੁਸੀਂ ਇਹਨਾਂ ਆਪਣੇ ਵਿਚਾਰਾਂ ਦੇ ਨੂੰ ਵੀ ਆਪਣੇ ਅੰਦਰੋਂ ਖਤਮ ਕਰਨ ਵਿੱਚ ਸਹੀ ਸਾਬਤ ਹੋ ਸਕੋਗੇ ਤੁਸੀਂ ਇਹਨਾਂ ਵਿਚਾਰਾਂ ਨੂੰ ਕੰਟਰੋਲ ਕਰ ਸਕੋਗੇ ਅਰ ਵਚਨ ਵਿੱਚ ਲਿਖਿਆ ਕਹਿੰਦਾ ਹਰੇਕ ਉਹ ਵਿਚਾਰ ਜੋ ਪਰਮੇਸ਼ਵਰ ਦੇ ਵਿਰੋਧ ਵਿੱਚ ਸਿਰ ਚੁੱਕਦਾ ਆ ਕਹਿੰਦਾ ਉਹਨੂੰ ਮੈਂ ਕਾਬੂ ਵਿੱਚ ਲਿਆਉਣਾ ਤੇ ਖਤਮ ਕਰਦਾ ਆ ਕੌਣ ਕਰੂਗਾ ਉਹਨੂੰ ਖਤਮ ਕਾਬੂ ਵਿੱਚ ਕੌਣ ਲਿਆਊਗਾ ਜੇ ਦਾ ਪ੍ਰੇਮ ਪਰਮੇਸ਼ਵਰ ਦੇ ਨਾਲ ਹੋਊਗਾ ਤੇ ਜੇ ਦਾ ਪ੍ਰੇਮ ਪਰਮੇਸ਼ਵਰ ਨਾਲ ਹੋਊਗਾ ਉਹਦੇ ਆਖੇ ਵੀ ਲੱਗੂਗਾ ਕਿਉਂਕਿ ਪ੍ਰੇਮ ਸਿਰਫ ਇਦਾਂ ਕਹਿਣ ਨਾਲ ਨਹੀਂ ਆ ਕਿ ਮੈਂ ਪ੍ਰਭੂ ਤੈਨੂੰ ਬਹੁਤ ਪਿਆਰ ਕਰਦਾ ਹਾਂ ਉਹ ਚੈੱਕ ਵੀ ਕਰ ਲੈਂਦਾ ਆ ਵੀ ਪਿਆਰ ਹੈਗਾ ਕਿ ਨਹੀਂ ਤਾਂ ਜਿਹੜਾ ਪਿਆਰ ਕਰਦਾ ਆ ਪ੍ਰਭੂ ਯਿਸੂ ਮਸੀਹ ਨੇ ਕਿਹਾ ਔਰ ਫਿਰ ਮੇਰੇ ਹੁਕਮਾਂ ਨੂੰ ਵੀ ਮੰਨਦਾ ਆ ਫਿਰ ਉਹ ਮੇਰੇ ਵਿੱਚ ਰਹਿੰਦਾ ਤੇ ਮੈਂ ਉਹਦੇ ਵਿੱਚ ਰਹਿਣਾ ਆ ਹallelujah ਸੋ ਸਮਾਂ ਬਹੁਤ ਅਜੀਬ ਤਰ੍ਹਾਂ ਦਾ ਚੱਲ ਰਿਹਾ ਆ ਬਹੁਤ ਜ਼ਰੂਰੀ ਆ ਕਿ ਆਪਾਂ ਇਸ ਸਮੇਂ ਦਾ ਫਾਇਦਾ ਚੱਕ ਲਈਏ ਜਿੰਨਾ ਚੱਕ ਸਕਦੇ ਆ ਜਿੰਨਾ ਸਹੀ ਸਮਾਂ ਆਪਾਂ ਨੂੰ ਮਿਲਿਆ ਆ ਉਸ ਸਮੇਂ ਨੂੰ ਆਪਾਂ ਹੋਰ ਆਪਣੇ ਲਈ ਲਾਭਕਾਰੀ ਬਣਾ ਲਈਏ ਪਤਾ ਨਹੀਂ ਮੌਕਾ ਮਿਲਣਾ ਕਿ ਨਹੀਂ ਮਿਲਣਾ ਦੁਬਾਰਾ ਪਰ ਅੱਜ ਤਾਂ ਹੈਗਾ ਤੇ ਜਿਨ੍ਹਾਂ ਦੇ ਬਪਤਿਸਮੇ ਨਹੀਂ ਹੋਏ ਜਿਨ੍ਹਾਂ ਦਾ ਮਨ کہہ ਰਿਹਾ ਆ ਤੱਕਾ ਨਹੀਂ ਆ ਕਿਸੇ ਨਾਲ ਜ਼ੋਰ ਅਸਰ ਵੀ ਨਹੀਂ ਆ ਪਰ ਜਿਨ੍ਹਾਂ ਦੇ ਅੰਦਰੋਂ ਆਵਾਜ਼ ਆ ਰਹੀ ਕਿ ਅੱਜ ਤੇਰਾ ਦੇਣਿਆ ਤੇਰੀ ਮੁਕਤੀ ਦਾ ਦੇਣਿਆ ਤੇਰੀ ਸਲਵੇਸ਼ਨ ਦਾ ਦੇਣਿਆ ਤੇ ਉਹ ਅੱਜ ਦੇ ਦਿਨ ਨੂੰ ਖਰਾਬ ਨਾ ਕਰੇ ਉਹ ਅੱਜ ਦੇ ਦਿਨ ਨੂੰ ਆਪਣਾ ਆਤਮਿਕ ਜਨਮ ਦਿਨ ਬਣਾਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਹallelujah ਗਰਮੀ ਆ ਨਹੀਂ ਵੀ ਕੱਪੜੇ ਨਾਲ ਲੈ ਕੇ ਆਏ ਫੇਕੀ ਹੋਇਆ ਸੁੱਕ ਜਾਣੇ ਕੋਈ ਪ੍ਰੋਬਲਮ ਨਹੀਂ ਸੋ ਕੋਈ ਛੋਟੀ ਜੀ ਚੀਜ਼ ਤੁਹਾਡੇ ਬਪਤਿਸਮਾ ਲੈਣ ਚ ਰੁਕਾਵਟ ਨਹੀਂ ਬਣ ਸਕਦੀ ਅਰ ਬਹੁਤ ਸਾਰੇ ਕੱਪੜਿਆਂ ਦਾ ਉੱਥੇ ਇੰਤਜ਼ਾਮ ਵੀ ਹੁੰਦਾ ਹੈ। ਸੋ ਜ਼ਰੂਰੀ ਹੈ ਕਿ ਅਸੀਂ वचन ਦੀ ਆਗਿਆਕਾਰੀ ਕਰੀਏ। ਕਿਉਂਕਿ ਜਦੋਂ ਅਸੀਂ वचन ਦੀ ਆਗਿਆਕਾਰੀ ਕਰਦੇ ਹਾਂ ਅਸੀਂ वचन ਦੀ ਬਰਕਤ ਨੂੰ ਵੀ ਪਾਉਂਦੇ ਹਾਂ। ਅਰ ਬਪਤਿਸਮਾ ਲੈਣਾ ਕੋਈ ਧਰਮ ਬਦਲਣਾ ਨਹੀਂ ਹੁੰਦਾ। ਕਈ ਇਹ ਹੀ ਆਪਣੇ ਮਨ ਵਿੱਚ ਭਰਮ ਰੱਖ ਕੇ ਬੈਠੇ ਆ। ਆਪਣੇ ਨੌਜਵਾਨ ਬੱਚਿਆਂ ਨੂੰ ਬਪਤਿਸਮਾ ਨਹੀਂ ਲੈਣ ਦਿੰਦੇ ਜੇ ਤੈਨੂੰ ਬਪਤਿਸਮਾ ਦੇਤਾ ਤੇਰਾ ਬਿਆਹ ਨਾ ਹੋਇਆ 크ਰਿਸਚੀਅਨ ਫੈਮਿਲੀ ਦੇ ਵਿੱਚ ਰਿਕਾਵਟ ਪੈ ਜੂਗੀ ਅਗਲੇ ਕਹਿਣਗੇ ਨੇ ਬਪਤਿਸਮਾ ਲਿਆ ਇਹ ਉਹ ਜਦ ਤੁਸੀਂ ਸ਼ੁਰੂਆਤ 네ਗੇਟਿਵ ਕਰੋਗੇ ਗਲਤ ਸੋਚ ਕੇ ਕਰੋਗੇ ਤੁਸੀਂ ਪਹਿਲਾਂ ਹੀ ਸੋਚ ਰਹੇ ਹੋ ਕਿ ਜਿਹਨੇ ਬਪਤਿਸਮਾ ਲੈ ਲਿਆ ਤੈਨੂੰ ਚੰਗਾ ਜੀਵਨ ਸਾਥੀ ਨਹੀਂ ਮਿਲਣਾ ਤੇ ਫਿਰ ਤਾਂ ਇਦਾਂ ਹੀ ਹੋਣਾ ਕਿਉਂਕਿ ਤੁਸੀਂ ਉਸੇ ਚੀਜ਼ ਨੂੰ ਅਟਰੈਕਟ ਕਰਦੇ ਹੋ ਉਸੇ ਚੀਜ਼ ਨੂੰ ਆਪਣੇ ਵੱਲ ਖਿੱਚ ਰਹੇ ਹੋ ਤਾਂ ਕਿਉਂ ਨਹੀਂ ਤੁਸੀਂ ਚੰਗੀ ਸ਼ੁਰੂਆਤ ਕਰਦੇ ਬਪਤਿਸਮਾ ਲੈਣ ਦਾ ਮਤਲਬ ਇਹ ਪਾਪ ਵਿੱਚ ਗੁਨਾਹ ਵਿੱਚ ਬੁਰਾਈ ਵਿੱਚ ਮਰਨਾ ਜਿਹੜੇ ਤੁਹਾਡੇ ਉੱਤੇ ਜੱਤੀ ਪੁਸ਼ਤੀ ਸਰਾਪ ਤੁਰੇ ਆਉਂਦੇ ਆ ਬਹੁਤ ਧਿਆਨ ਨਾਲ ਸਮਝੋ ਜਿਹੜੇ ਸਰਾਪ ਕਈਆਂ ਦੇ ਪਰਿਵਾਰਾਂ ਵਿੱਚ ਸਰਾਪ ਆ ਤਲਾਕ ਹੋਈ ਜਾਂਦੇ ਆ ਕਈਆਂ ਦੇ ਪਰਿਵਾਰਾਂ ਵਿੱਚ ਸਰਾਪ ਆ ਬੱਚੇ ਪੈਦਾ ਹੁੰਦੇ ਆ ਤੇ ਮਾਰ ਜਾਂਦੇ ਦੋ ਦੋ ਤਿੰਨ ਤਿੰਨ ਬੱਚੇ ਮਾਰਦੇ ਫਿਰ ਜਾ ਕੇ ਕੋਈ ਬੱਚਾ ਬਚਦਾ ਆ ਕੋਈ ਪਰਿਵਾਰ ਆ ਉਹਨਾਂ ਦੇ ਮਿਰਗੀ ਪੈਂਦੀ ਆ ਪਰਿਵਾਰ ਦੇ ਕਿਸੇ ਨਾ ਕਿਸੇ ਜੀ ਨੂੰ ਜ਼ਰੂਰ ਹਰੇਕ ਜਿਹੜਾ ਵੀ ਅੰਸ਼ ਸ਼ੁਰੂ ਹੁੰਦਾ ਉਹਦੇ ਵਿੱਚ ਕਿਸੇ ਦੇ ਕੋਈ ਸੇਮ ਬਿਮਾਰੀ ਤਰੀ ਆਉਂਦੀ ਆ ਕਈ ਕਈਆਂ ਪੀੜੀਆਂ ਤੋਂ ਕਰਾਈ ਆ ਨਸ਼ੇ ਦੇ ਵਿੱਚ ਚਾਰ ਪੁਸ਼ਤਾ ਜਿਹੜੀਆਂ ਆ ਉਹ ਤੁਰ ਚੱਲੀਆਂ ਆ ਇਹ ਸਾਰੇ ਜੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਆ ਵੱਖਰੇ ਵੀ ਹੋ ਸਕਦੇ ਹੋਰ ਵੀ ਹੋ ਸਕਦੇ ਆ ਇਹ ਕਿਉਂ ਪੀੜ੍ਹੀ ਪੀੜ੍ਹੀ ਤੁਰੇ ਆਉਂਦੇ ਕਿਉਂਕਿ ਡੀ ਐਨ ਏ ਦੇ ਉੱਤੇ ਕਰਸ ਆ ਉਸ ਘਰਾਣੇ ਦੇ ਉੱਤੇ ਇੱਕ ਸਰਾਪ ਆ ਜਿਹੜਾ ਕਈ ਪੀੜੀਆਂ ਤੱਕ ਚੱਲ ਰਿਹਾ ਆ ਕਿਉਂਕਿ ਵਚਨ ਵਿੱਚ ਵੀ ਲਿਖਿਆ ਆ ਕਿ ਸੱਤਾ ਪੁਸ਼ਤਾ ਤੱਕ ਜਿਹੜਾ ਇਹ ਸਰਾਪ ਚੱਲਦਾ ਔਰ ਇਸੇ ਤਰ੍ਹਾਂ ਆਸ਼ੀਸ਼ ਵੀ ਜਿਹੜੀ ਆ ਤੁਹਾਡੀਆਂ ਅਗਲੀਆਂ ਪੀੜੀਆਂ ਤੱਕ ਚਲਦੀ ਆ ਹੁਣ ਇਹ ਸਰਾਪ ਟੁੱਟੂਗਾ ਕਿਵੇਂ ਜਦੋਂ ਤੁਹਾਡਾ ਘਰਾਣਾ ਬਦਲੂਗਾ ਅਰ ਕਰਾਣਾ ਕਿਵੇਂ ਤੁਸੀਂ ਆਪਣੇ ਪੇਰੈਂਟਸ ਨੂੰ ਚੇਂਜ ਨਹੀਂ ਕਰ ਸਕਦੇ ਤੁਸੀਂ ਆਪਣੇ ਫਰੈਂਡਸ ਚੇਂਜ ਕਰ ਸਕਦੇ ਆ ਤੁਸੀਂ ਜੌਬ ਚੇਂਜ ਕਰ ਸਕਦੇ ਤੁਸੀਂ ਆਪਣੀ ਬਿਜ਼ਨਸ ਚੇਂਜ ਕਰ ਸਕਦੇ ਆ ਪਰ ਤੁਸੀਂ ਆਪਣੇ ਮਾਤਾ ਪਿਤਾ ਨੂੰ ਨਹੀਂ ਬਦਲ ਸਕਦੇ ਉਹ ਤਾਂ ਤੁਹਾਡੇ ਉਹੀ ਰਹਿਣੇ ਆ ਇਹ ਤੁਹਾਡੇ ਕੋਲੇ ਆਪਸ਼ਨ ਨਹੀਂ ਆ ਨਾ ਤੁਸੀਂ ਆਪਣੇ ਮਾਤਾ ਪਿਤਾ ਤੋਂ ਜੰਮੇ ਹੋਏ ਪੈਣਾ ਪ੍ਰਾਵਾਂ ਨੂੰ ਬਦਲ ਸਕਦੇ ਆ ਕਿਉਂਕਿ ਖੂਨ ਦੀ ਸਾਝ ਆ ਉਨਾ ਨੂੰ ਨਾਲ ਰੱਖਦਿਆਂ ਹੋਇਆਂ ਵੀ ਤੁਹਾਡਾ ਡੀਐਨਏ ਚੇਂਜ ਹੋ ਸਕਦਾ ਹੈ। ਅਰੋ ਇੱਕੋ ਇੱਕ ਰਾਹ ਆ ਬਪਤਿਸਮਾ ਲੈ ਕੇ। ਬਪਤਿਸਮਾ ਲੈਣ ਦੇ ਦੁਆਰਾ ਜਦੋਂ ਤੁਸੀਂ ਬਪਤਿਸਮਾ ਲੈਂਦੇ ਹੋ ਤੁਸੀਂ ਪਾਣੀ ਦੇ ਅੰਦਰ ਜਾਂਦੇ ਹੋ। ਜਦੋਂ ਤੁਸੀਂ ਪਾਣੀ ਦੇ ਅੰਦਰ ਜਾਂਦੇ ਹੋ ਤਾਂ ਉਹ ਇਨਸਾਨ ਜਿਹੜਾ ਪਾਣੀ ਦੇ ਅੰਦਰ ਗਿਆ ਆਤਮਿਕ ਰੀਤੀ ਦੇ ਨਾਲ ਉਹ ਖਤਮ ਪੁਰਾਣੀ ਇਨਸਾਨੀਅਤ ਵਿੱਚ ਜੋ ਵੀ ਸਰਾਪ ਉਹਦੇ ਉੱਤੇ ਸੀ ਉਹ ਵੀ ਪਾਣੀ ਦੇ ਅੰਦਰ ਜਦੋਂ ਗਿਆ ਨਾਲ ਹੀ ਟੁੱਟ ਗਏ ਖਤਮ ਜੋ ਉਹਨੇ ਵਾਦੇ ਕੀਤੇ ਸੀ ਮੈਂ ਸੁਖਣਾ ਫਲਾਣੇ ਤਾਂ ਦਊਂਗਾ ਬਲੀ ਚੜਾਉਂਗਾ ਕੁੱਕੜ ਬੱਕਰਾ ਜਾ ਕੋਈ سونے ਦੀ ਚੀਜ਼ ਬਣਾ ਕੇ ਕਿਤੇ ਚੜਾਉਂਗਾ ਕਿਸੇ ਦਾ ਜੋ ਵੀ ਉਹਨੇ ਸਪਿਰਚੁਅਲ ਰੈਲਮ ਦੇ ਵਿੱਚ ਜੋ ਉਹਦੇ ਪ੍ਰੋਮਿਸਸਿਸ ਸੀਗੇ ਜਦੋਂ ਪਾਣੀ ਦੇ ਅੰਦਰ ਗਿਆ ਉਹ ਸਾਰੀਆਂ ਚੀਜ਼ਾਂ ਟੁੱਟ ਗਈਆਂ ਖਤਮ ਹੋ ਗਈਆਂ ਉਹਦੇ ਨਾਲ ਕਿਉਂਕਿ ਹੁਣ ਉਹ ਇਨਸਾਨ ਮਰ ਚੁੱਕਿਆ ਅਰੇ ਜਦੋਂ ਪਾਣੀ ਦੇ ਵਿੱਚੋਂ ਉਨੀ ਬਾਹਰ ਆਉਣਾ ਆ ਕੰਪਲੀਟਲੀ ਇੱਕ ਨਵਾਂ ਇਨਸਾਨ ਜਿਹੜਾ ਆਤਮਾ ਤੋਂ ਜੰਮਿਆ ਪਰਮਾਤਮਾ ਦਾ ਪੁੱਤਰ ਬਣ ਗਿਆ ਹੈ ਹallelujah ਹallelujah ਹੁਣ ਉਹਦੇ ਉੱਤੇ ਜਿਹੜੇ ਪੀੜ੍ਹੀਓ ਪੀੜ੍ਹੀ ਸਰਾਪ ਤੁਰੇ ਆਉਂਦੇ ਸੀ ਚਾਹੇ ਨਸ਼ੇ ਦੇ ਤਲਾਕ ਦੇ ਮੌਤ ਦੇ ਮਿਰਗੀ ਦੇ ਗਰੀਬੀ ਦੇ ਉਹ ਸਾਰੇ ਸਰਾਪਾਂ ਦਾ ਕੋਈ ਅਧਿਕਾਰ ਨਹੀਂ ਆ ਜਾਦੂ ਟੋਣੇ ਦਾ ਹੁਣ ਉਹਦੇ ਉੱਤੇ ਕੋਈ ਅਧਿਕਾਰ ਨਹੀਂ ਆ ਕਿਉਂਕਿ ਉਹ ਉਸ ਪੀੜੀ ਦੇ ਨਾਲੋਂ ਉਹਦੀਆਂ ਕਾਰਡਸ ਕੱਟੀਆਂ ਗਈਆਂ ਉਹਦਾ ਡੀਐਨਏ ਟੁੱਟ ਗਿਆ ਹੁਣ ਉਹਦਾ 나ੜੂ ਕਿਹਦੇ ਨਾਲ ਜੁੜ ਗਿਆ ਆ ਪਰਮੇਸ਼ਵਰ ਦੇ ਨਾਲ ਹਾਲੇਲੂਇਆ ਥੋੜੋ ਪਰਮੇਸ਼ਵਰ ਦਾ ਬੇਟਾ ਬਣ ਗਿਆ ਹੁਣ ਉਹ ਪਰਮੇਸ਼ਵਰ ਦੀ ਬੇਟੀ ਬਣ ਗਿਆ ਇਸ ਲਈ ਹੁਣ ਉਹ ਚੀਜ਼ਾਂ ਜਿਹੜੀਆਂ ਪੁਰਾਣੀਆਂ ਸੀ ਉਹ ਉਹਦੇ ਉੱਤੇ ਹਾਵੀ ਨਹੀਂ ਹੋ ਸਕਦੀਆਂ ਦੇਖੋ ਕਿੰਨਾ ਵੱਡਾ ਬੈਨੀਫਿਟ ਆ ਹੁਣ ਉਹਦੇ ਕੋਲੇ ਚਾਂਸ ਆ ਕਿ ਉਹ ਜਿੰਨਾ ਗrow ਕਰ ਸਕਦਾ ਆ ਆਤਮਾ ਦੇ ਵਿੱਚ ਉਹ ਉਨਾ ਹੀ ਅੱਗੇ ਵੱਧ ਸਕਦਾ ਆ ਜਿੰਨੀ ਮਿਹਨਤ ਕਰੂਗਾ ਉਹ ਵਚਨ ਵਿੱਚ ਵਧਣ ਦੀ ਵਚਨ ਤੇ ਚੱਲਣ ਦੀ ਉਹ ਬਹੁਤ इजीली ਚੱਲ ਸਕਦਾ ਕਿਉਂਕਿ ਉਹ ਡੋਰਾ ਜਿਹੜੀਆਂ ਪਿੱਛੇ ਨੂੰ ਖਿੱਚਣ ਵਾਲੀਆਂ ਸੀਗੀਆਂ ਉਹ ਟੁੱਟ ਚੁੱਕੀਆਂ ਹੁਣ ਉਹ ਵਾਅਦੇ ਜਿਹੜੇ ਕਿਸੇ ਹੋਰ ਸ਼ਕਤੀ ਦੇ ਨਾਲ ਉਹਨੇ ਕੀਤੇ ਸੀ ਹੁਣ ਉਹ ਵਾਅਦਿਆਂ ਦਾ ਦੇਣਦਾਰ ਨਹੀਂ ਆ ਇਸ ਲਈ ਉਹ ਸ਼ਕਤੀਆਂ ਵੀ ਉਹਨੂੰ ਘੇਰਾ ਨਹੀਂ ਪਾ ਸਕਦੀਆਂ ਪਰ ਬਪਤਿਸਮਾ ਲੈ ਕੇ ਸੁਧਰਨ ਦੀ ਕੋਸ਼ਿਸ਼ ਜ਼ਰੂਰ ਕਰਨੀ ਆ ਪੁਰਾਣੀਆਂ ਚੀਜ਼ਾਂ ਤਾਂ ਖਤਮ ਹੋ ਗਈਆਂ ਪਰ ਜੇ ਤੁਸੀਂ ਨਵਾਂ ਜੀਵਨ ਨਾ ਜਿਏ ਇਹ ਫੇ ਤੁਹਾਡੇ ਹੱਥ ਦੇ ਵਿੱਚ ਆ ਇਹਦੇ ਲਈ ਕਿਸੇ ਨੇ ਜ਼ੋਰ ਨਹੀਂ ਲਾਉਣਾ ਤੁਸੀਂ ਆਪ ਮਿਹਨਤ ਕਰਨੀ ਆ ਤੇ ਮੈਂ ਯਕੀਨ ਕਰਦੀ ਆ ਕਿ ਬਹੁਤ ਸਾਰਿਆਂ ਦੇ ਮਨ ਦੇ ਅੰਦਰ ਅੱਜ ਬਪਤਿਸਮਾ ਲੈਣ ਦੀ ਜਗਿਆਸਾ ਪੈਦਾ ਹੋ ਚੁੱਕੀ ਅਰ ਅੱਜ ਬਹੁਤ ਸਾਰੇ ਮੇਰੇ ਭੈਣ ਭਰਾ ਪਰਮੇਸ਼ਵਰ ਦੇ ਇਸ ਹੁਕਮ ਨੂੰ ਪੂਰਾ ਕਰਨਗੇ ਅਰ ਉਹਦੀ ਠਹਿرائی ਹੋਈ ਨਵੀਂ ਇਨਸਾਨੀਅਤ ਨੂੰ ਅਪਣਾਉਣਗੇ ਅਰ ਉਹਦੀ ਮਹਿਮਾ ਦੇ ਪਾਤਰ ਬਣ ਜਾਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਅਮੇਨ